ਤੇ ਅੱਜ ਦੀ ਵੀਡੀਓ ਆ ਜਿਹੜੀ ਬਾਈ ਸ਼ੇਅਰ ਕਰਦੇ, ਤੁਹਾਨੂੰ ਗੱਡੀ ਦੇ ਇੰਜਣ ਵਰਗਾ ਕੱਟਾ ਦਿਖਾਉਣੇ ਆ ਐਮ ਉਨੱਤੀ ਦਾ। ਤੇ ਗੱਲਬਾਤ ਆ ਜਿਹੜੀ ਆਪਾਂ ਬਾਈ ਨਾਲ ਕਰਾਂਗੇ, ਕੀ ਖੁਰਾਕ ਦਿੰਦੇ ਆ ਇਹਨੂੰ, ਕਿੰਨੇ ਟਾਈਮ ਦਾ ਬੱਚਾ ਹੈਗਾ ਇਹ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਹੱਸੂ ਪਿੰਡ ਹੈ ਜੀ।
ਕਿਹੜਾ ਪਿੰਡ ਆਪਣਾ? ਹਰਿਆਣੇ 'ਚ ਰਹਿ ਗਿਆ?
ਹਾਂਜੀ ਹਾਂਜੀ, ਸਰਸਾ ਜ਼ਿਲ੍ਹਾ।
ਠੀਕ ਹੈ, ਨਾਮ ਕੀ ਆ ਆਪਣਾ?
ਹਰਵਿੰਦਰ ਸਿੰਘ ਜੀ।
ਤੇ ਬਾਈ ਦਿਓ ਇਹਦੇ ਬਾਰੇ ਜਾਣਕਾਰੀ।
ਇਹ ਬਾਈ ਇਹਦਾ ਨਾਮ ਅਨਮੋਲ ਆ।
ਅਨਮੋਲ ਐਮ ਉਨੱਤੀ ਦਾ।
ਹਾਂਜੀ, ਐਮ ਉਨੱਤੀ ਦਾ ਜੀ ਇਹ।
ਹੂੰ।
ਤੇ ਇਹਦੀ ਮਾਂ ਦਾ ਰਿਕਾਰਡ ਪੱਚੀ ਕਿਲੋ ਆ।
ਪੱਚੀ ਕਿਲੋ।
ਹਾਂਜੀ, ਇਹਦੀਆਂ ਧੀਆਂ ਪਹਿਲੇ ਸੂਏ ਵੀਹ ਪਲੱਸ ਚੱਲਦੀਆਂ।
ਠੀਕ ਹੈ, ਤੇ ਬਾਈ ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਨੌਂ ਸਾਲ ਹੋ ਗਈ ਬਾਈ।
ਨੌਂ ਸਾਲ ਹੋ ਗਈ।
ਹਾਂਜੀ।
ਤੇ ਬਾਈ ਇਹਦੀ ਡਾਈਟ ਦੀ ਗੱਲ ਕਰੀਏ ਤਾਂ ਕੀ ਕੀ ਦਿੰਦੇ ਹੋ ਤੁਸੀਂ?
ਡਾਈਟ ਦਾ ਬਾਈ ਸਾਰੀ ਚੱਲਦੀ ਹੈ, ਛੋਲੇ ਵਗੈਰਾ, ਸੋਇਆਬੀਨ ਸਭ ਚੱਲਦਾ।
ਠੀਕ ਹੈ, ਕਿੰਨੀ ਕੁ ਖੁਰਾਕ ਹੋਊ ਦੇਣ ਦੀ, ਮੰਨ ਕੇ ਚਲੋ ਡੇਲੀ ਦੀ?
ਇਹ ਖਾ ਜਾਂਦਾ ਬਾਈ ਯਾਰ, ਸਾਰਾ ਖਰਚਾ ਲਾ ਕੇ ਪਿੱਛੇ ਬੰਦੇ ਬੰਦੇ ਦਾ ਦੋ ਹਜ਼ਾਰ ਰੁਪਏ ਚ ਵੜ ਜਾਂਦਾ।
ਦਿਹਾੜੀ ਦਾ ਖਾ ਜਾਂਦਾ।
ਹਾਂ।
ਤੇ ਬਾਈ ਤੋਰਾ ਫੇਰਾ ਇਹਦਾ?
ਤੋਰਾ ਫੇਰਾ ਬਾਈ ਪੰਜ ਕਿਲੋਮੀਟਰ ਦੇ।
ਡੇਲੀ ਕੱਢਣਾ ਹੀ ਕੱਢਣਾ ਪੰਜ ਕਿਲੋਮੀਟਰ। ਤੇ ਸੀਮਨ ਸੁਮਨ ਬਾਈ ਕਿਸੇ ਭਰਾ ਨੇ ਲੈਣਾ ਹੋਵੇ?
ਆਪਣੇ ਕੋਲੋਂ ਮਿਲਦਾ ਬਾਈ।
ਆਪਣਾ ਕੋਈ ਸੰਪਰਕ ਨੰਬਰ?
ਤਿਰਾਨਵੇਂ ਜ਼ੀਰੋ ਤਰੇਹਠ ਅਠਾਨਵੇਂ ਚਾਰ ਤਿਹੱਤਰ।
ਠੀਕ ਹੈ। ਲੈ ਮਿੱਤਰੋ, ਆਪਾਂ ਤੁਹਾਨੂੰ ਗੱਡੀ ਦੇ ਇੰਜਨ ਵਰਗਾ ਕੱਟਾ ਦਿਖਾ ਦਿੰਦੇ ਆਂਗੇ ਤੇ ਬਾਈ ਦਾ ਮੋਬਾਈਲ ਨੰਬਰ ਵੀ ਉੱਤੇ ਚੱਲੀ ਜਾਂਦਾ। ਕਿਸੇ ਵੀ ਭਰਾ ਨੇ ਬਾਈ ਸੀਮਨ ਲੈਣਾ ਹੋਵੇ ਤਾਂ ਨੰਬਰ ਤੇ ਜਿਹੜਾ ਸੰਪਰਕ ਆ ਤੁਸੀਂ ਕਰ ਸਕਦੇ ਹੋ। ਬਾਈ weight ਕਿੰਨਾ ਇਹਦਾ?
ਪੰਦਰਾਂ ਕੁਆਂਟਲ ਸੱਤਰ ਕਿਲੋ ਬਾਈ।
ਪੰਦਰਾਂ ਕੁਇੰਟਲ ਸੱਤਰ ਕਿਲੋ, ਠੀਕ ਹੈ।